ਚੱਕਿਆ ਗਿਆ ਸ਼ੀਸ਼ਾ ਉੱਪਰੋਂ ਨਾਲ। ਉਹ ਸ਼ੀਸ਼ਾ ਇਹ ਚੱਕ ਕੇ ਲਈ ਆਉਂਦੇ ਆ, ਇਹਨੂੰ ਉੱਪਰ ਰੱਖ ਕੇ ਫਿਰ। ਲਓ ਜੀ, ਪੂਰੀ ਪ੍ਰੋਪਰ ਸੈਟਿੰਗ।
ਅੱਜ ਆਪਾਂ ਪਹੁੰਚੇ ਹਾਂ Amritsar. Amritsar ਦੇ ਵਿੱਚ ਜਹਾਜਗ੍ਹੜ ਪੈਂਦਾ ਤੇ ਜਹਾਜਗ੍ਹੜ ਦੇ ਵਿੱਚ ਐਵੇਂ ਦੀ ਚੀਜ਼ ਕੋਈ ਨਹੀਂ ਹੋਏਗੀ ਜਿਹੜੀ ਤੁਹਾਨੂੰ ਇੱਥੇ ਨਾ ਮਿਲੇ। ਪੁਰਾਣੀ ਤੋਂ ਪੁਰਾਣੀ ਗੱਡੀ ਦਾ spare part, tractor, motorcycle, car, jeep, motorcycle, ਕਿਸੇ ਤਰ੍ਹਾਂ ਦਾ ਕੋਈ ਵੀ ਪਾਰਟ ਚਾਹੀਦਾ ਹੋਵੇ ਤੇ Amritsar ਦੇ ਜਹਾਜਗ੍ਹੜ ਤੇ ਆਣ ਕੇ ਤੁਸੀਂ ਸਸਤੇ ਰੇਟ ਦੇ ਵਿੱਚ ਵੀ ਲੈ ਸਕਦੇ ਜੇ ਤੇ ਜਿਹੜੀ ਚੀਜ਼ ਤੁਹਾਨੂੰ ਕਿਤੇ ਨਹੀਂ ਮਿਲਦੀ, ਉਹ ਤੁਹਾਨੂੰ ਇੱਥੇ ਮਿਲ ਜਾਵੇਗੀ। ਆਪਣਾ ਇੱਥੇ ਆਉਣ ਦਾ ਕਾਰਨ ਇਹ ਸੀ ਕਿ ਆਪਣੀ ਗੱਡੀ ਦਾ ਜਿਹੜਾ ਨਾ ਸ਼ੀਸ਼ਾ ਟੁੱਟ ਗਿਆ ਸੀਗਾ। ਪਿਛਲੇ ਦਿਨ ਆਪਾਂ ਤੁਹਾਨੂੰ ਇੱਕ ਵੀਡੀਓ ਪਾ ਕੇ ਦਿਖਾਈ ਸੀਗੀ, ਜਿਹਦੇ ਵਿੱਚ ਆਪਣਾ ਫੋਗ ਵਾਲਾ ਸਿਲੰਡਰ ਜਿਹੜਾ ਏਸੀ ਸਰਵਿਸ ਵਾਲਾ ਸੀਗਾ, ਉਹ ਫਟ ਗਿਆ ਤੇ ਜਿਹਦੇ ਕਰਕੇ ਆਪਣਾ ਫਰੰਟ ਸ਼ੀਸ਼ਾ ਗੱਡੀ ਦਾ ਟੁੱਟ ਗਿਆ ਸੀ। ਇਸ ਵੀਡੀਓ 'ਚ ਬਣੇ ਰਿਹਾ ਜੇ ਤੇ ਤੁਹਾਨੂੰ ਦਿਖਾਵਾਂਗੇ ਇਹ ਜਿਹੜਾ ਸ਼ੀਸ਼ਾ ਆਪਾਂ ਨੂੰ ਕਿੰਨੇ ਦਾ ਪਿਆ ਤੇ ਕਿਸ ਤਰ੍ਹਾਂ ਇਹਦੀ ਰਿਪੇਅਰ ਕੀਤੀ ਜਾਂਦੀ, ਮਤਲਬ ਕਿਵੇਂ ਇਹਨੂੰ ਚੇਂਜ ਕੀਤਾ ਜਾਂਦਾ। ਬਾਈ ਜੀ ਹੁਣਾਂ ਨੂੰ ਸਾਰਾ ਕੁਝ ਗੱਡੀ ਦਾ ਦਿਖਾਇਆ ਤੇ ਜਦੋਂ ਸ਼ੀਸ਼ੇ ਦੀ ਆਪਾਂ ਪੇਮੈਂਟ ਕਰਕੇ ਆਏ ਤੇ ਇਹ ਬਾਈ ਜਿਹੜੇ ਨੇ ਸ਼ੀਸ਼ਾ ਲਗਾਉਂਦੇ ਹੈਗੇ ਆ ਤੇ ਇਹਨਾਂ ਨੇ ਆਪਣੀ ਗੱਡੀ ਖੁੱਲ੍ਹੇ ਜਿਹੇ ਜਗ੍ਹਾ ਦੇ ਵਿੱਚ ਲਗਵਾ ਲਈ ਤੇ ਹੁਣ ਇੱਥੇ ਜਿੰਨਾ ਵੀ ਇਹਦਾ ਡੈਸ਼ਬੋਰਡ ਵਗੈਰਾ ਉੱਪਰ ਵਾਲਾ ਸਿਸਟਮ ਪੁੱਟ ਕੇ ਤੇ ਜਿਹੜੇ ਸ਼ੀਸ਼ੇ ਨੂੰ ਉਤਾਰਨਗੇ। ਪਲਾਸਟਿਕ ਦੇ ਜਿਹੜੇ ਲੌਕ ਲੱਗੇ ਹੁੰਦੇ ਨਾ, ਉਹ ਕੱਢਣ ਤੋਂ ਬਾਅਦ ਵਿੱਚ ਆਹ ਫਰੰਟ ਵਾਲਾ ਜਿਹੜੀ ਹੁੱਡੀ ਹੁੰਦੀ ਹੈ, ਇਹਨੂੰ ਇਹਨਾਂ ਨੇ ਉਤਾਰ ਦਿੱਤਾ।
ਸਪਾਈਡ।
ਹਾਂਜੀ, ਯੈਸ।
ਪੂਰੇ ਫੱਟੇ ਚੱਕ ਦੇਣਾ।
ਹਾਂਜੀ। ਆਹ ਵੇਖ ਲਓ ਭਾਜੀ, ਤੁਹਾਡੇ ਸਾਹਮਣੇ ਆ।
ਹੈਂ? ਅੱਛਾ, ਖੁੱਲ੍ਹਣ ਲੱਗਾ?
ਹਾਂਜੀ।
ਖੋਲ੍ਹ ਫਿਰ।
ਲੱਗਾ ਤੁਹਾਡੇ ਸਾਹਮਣੇ।
ਲੈ ਵੀ, ਇਹ ਬੰਦਾ ਤਾਂ ਬਾਹਲਾ ਜ਼ਿਆਦਾ ਤੇਜ਼ ਏ। ਇਹ ਉਸਤਾਦਾਂ ਨੂੰ ਸਿਖਾਉਂਦਾ, ਕਹਿੰਦਾ ਵੀ ਇਦਾਂ ਦਾ ਕੰਮ ਹੋਣਾ ਏ। ਬਾਈ ਜੀ ਹੋਣੀ ਪਿੰਨਾਂ ਪੱਟਦੇ ਹੋਏ ਤੇ ਕਹਿੰਦਾ, ਨਹੀਂ, ਤੂੰ ਟਾਈਮ ਲਾ ਦੇਂਗਾ ਇਹਦੇ ਤੇ, ਸਾਰੀ ਦਿਹਾੜੀ ਲਾ ਦੇਂਗਾ। ਕਹਿੰਦਾ ਇਦਾਂ ਨਹੀਂ, ਮੈਂ ਪੱਟ ਕੇ। ਉਸਤਾਦ ਤੁਹਾਡਾ? ਠੀਕ, ਠੀਕ। ਕੀ ਹੋਣਾ? ਕੀ ਕਰੇਗਾ ਇਹਦੇ ਨਾਲ? ਕੀ ਕਰੇਗਾ?
ਇੱਧਰ ਕਰ, ਮੈਂ ਬਣਾਵਾਂ।
ਇੱਧਰ ਆ। ਲੈ ਵੀ ਪਾ ਦੀ ਖਿੱਚ।
ਸਾਡਾ ਉਸਤਾਦ ਚੜ੍ਹਿਆ ਉੱਤੇ, ਵੱਢਣ ਲੱਗਾ।
ਅੱਛਾ ਜੀ।
ਉਸਤਾਦ ਜੀ, ਆਪਾਂ ਸ਼ੀਸ਼ਾ ਵਾਇਰ ਪਾ ਕੇ, ਹਾਂ, ਤਾਰ ਨਾਲ ਕਟਿੰਗ ਕਰੀਦਾ।
ਠੀਕ ਹੈ।
ਹਾਂਜੀ, ਆਹ ਦੇਖੋ ਜੀ।
ਇਹ ਥੱਲੇ ਉਹ ਜਿਹੜੀ ਗਮ ਲੱਗੀ ਹੁੰਦੀ, ਉਹ ਖਿੱਚੀ ਜਾਂਦੀ।
ਭਾਜੀ, ਜਿਹੜੀ ਗਮ ਹੁੰਦੀ ਹੈ, ਗਮ ਨੇ ਆਪਣਾ ਅਲੱਗ ਹੋ ਜਾਣਾ ਇਹਦਾ।
ਠੀਕ, ਠੀਕ ਹੈ।
ਹਾਂਜੀ।
ਆਹ ਵੇਖੋ, ਪੂਰਾ ਸੇਕ ਨਿਕਲਦਾ ਪਿਆ।
ਹਾਂਜੀ।
ਗਮ ਜਿਹੜੀ ਗਰਮ ਹੋ ਕੇ ਨਾਲੋਂ ਕੱਟੀ ਜਾਂਦੀ ਤਾਰ ਦੇ ਨਾਲ। ਵੀ ਤਾਰ ਪਾ ਤੀ ਹੁਣ ਅੰਦਰਲੇ ਬੰਨੇ ਤਾਰ ਜਿਹੜੀ ਖਿੱਚ ਕੇ ਨਾ, ਜਿੰਨਾ ਵੀ ਇੱਧਰਲੇ ਬੰਨੇ ਨਾਲ ਗਮ ਨਾਲ ਚਿਪਕਿਆ ਹੁੰਦਾ ਆ, ਪੂਰਾ ਗਰਮ ਹੋ ਜਾਂਦਾ। ਆਹ ਸੇਕ ਨਿਕਲਦਾ ਪਿਆ ਆ, ਸਾਰੀ ਤਾਰ ਨਾਲ ਘੁੰਮ ਜਾਏਗੀ ਤੇ ਫੇਰ ਇਹਨੇ ਪੱਟੇ ਜਾਣਾ। ਚਿਕਨਾ ਪੂਰਾ ਜ਼ੋਰ ਲਾਉਣ ਡਿਆ।
ਲੋਹੇ ਦੀ ਤਾਰ ਲੈ ਕੇ ਨਾ ਤੇ ਸ਼ੀਸ਼ੇ ਦੇ ਆਲੇ ਦੁਆਲੇ ਇਹਨਾਂ ਨੇ ਘੁਮਾ ਦਿੱਤੀ। ਤੇ ਇਹ ਤਾਰ ਇਦਾਂ ਕੰਮ ਕਰਦੀ ਜਿਵੇਂ ਪਿੰਡਾਂ ਦੇ ਵਿੱਚ ਆਪਾਂ ਮੱਝਾਂ ਦੇ ਸਿੰਗ ਕੱਟਦੇ ਆ ਨਾ, ਤੇ ਇਸੇ ਤਰ੍ਹਾਂ ਦੀ ਤਾਰ ਹੀ ਹੁੰਦੀ ਆ। ਤੇ ਉਹਦੇ ਨਾਲ ਇਹਨਾਂ ਨੇ ਤਾਰ ਜਿਹੜੀ ਲਾ ਕੇ ਤੇ ਸ਼ੀਸ਼ੇ ਨੂੰ ਆਲੇ ਦੁਆਲੇ ਜਿੰਨੀ ਵੀ ਗਮ ਲੱਗੀ ਸੀ, ਉਹ ਉਤਾਰ ਦਿੱਤੀ ਆ।
ਪੂਰਾ ਜਿਹੜਾ ਗਮ ਲੱਗੀ ਸੀ, ਸਾਰੀ ਉਤਾਰਤੀ ਹੈ। ਹੁਣ ਤੁਹਾਨੂੰ ਦਿਖਾਉਣੇ ਆ ਕਿਵੇਂ ਇਹ ਸ਼ੀਸ਼ਾ ਨਵਾਂ ਲਿਆ ਕੇ ਫਿੱਟ ਕਰ। ਸਾਰਾ ਖੁੱਲ੍ਹ ਗਿਆ। ਹੁਣ ਦੇਖੋ, ਆਹ ਲਓ, ਚੱਕਿਆ ਗਿਆ ਸ਼ੀਸ਼ਾ ਉੱਪਰੋਂ ਨਾਲ। ਲਓ ਜੀ।
ਸ਼ੀਸ਼ਾ ਉਤਾਰਨ ਤੋਂ ਬਾਅਦ ਹੇਠਲੇ ਬੰਨੇ ਜਿਹੜੀ ਗਮ ਲੱਗੀ ਹੁੰਦੀ, ਯਾਨੀ ਕਿ ਜਿਹੜੀ ਇੱਕ ਨਾ ਟਿਊਬ ਲੱਗਦੀ ਹੈਗੀ ਹੈ, ਤੇ ਉਹ ਟਿਊਬ ਇੱਕ ਪਲਾਸਟਿਕ ਦੇ ਤਰ੍ਹਾਂ ਹੀ ਬਣ ਜਾਂਦੀ ਹੈਗੀ ਜਿਹਦੇ ਨਾਲ ਸ਼ੀਸ਼ਾ ਚਿਪਕ ਜਾਂਦਾ। ਤੇ ਉਹ ਸਾਰੀ ਟਿਊਬ ਨੂੰ, ਇੱਕ ਰਬੜ ਨੂੰ ਜਿਹੜੀ ਨੂੰ ਉਹਨੂੰ ਚੰਗੀ ਤਰ੍ਹਾਂ ਉਤਾਰ ਦਿੰਦੇ ਆ ਤੇ ਉਸ ਤੋਂ ਬਾਅਦ ਦੇ ਵਿੱਚ ਨਵੀਂ ਜਿਹੜੀ ਹੈ ਉੱਪਰਲੇ ਬੰਨੇ ਗਮ ਲਾਉਂਦੇ ਨੇ ਸ਼ੀਸ਼ਾ ਲਾਉਣ ਤੋਂ ਪਹਿਲਾਂ। ਤੇ ਇੱਧਰ ਜਿਹੜਾ ਆਪਣਾ ਸ਼ੀਸ਼ਾ ਗੱਡੀ ਦਾ ਉਤਾਰਿਆ, ਉਹ ਇੱਥੇ ਲਿਆ ਕੇ ਰੱਖ ਦਿੱਤਾ ਤੇ ਆਪਣੇ ਤੋਂ ਪਹਿਲਾਂ ਅੱਜ ਕਹਿੰਦੇ ਵੀ ਅਸੀਂ ਦੋ ਸ਼ੀਸ਼ੇ ਜਿਹੜੇ ਆ ਚੇਂਜ ਕਰ ਦਿੱਤੇ ਆ ਤੇ ਤੀਜਾ ਆਪਣੀ ਗੱਡੀ ਦਾ ਸ਼ੀਸ਼ਾ ਜਿਹੜਾ ਚੇਂਜ
ਇਹ ਕਿਸੇ ਦਾ ਟੁੱਟਾ ਸੀ, ਉਹ ਵੀ ਥੋੜਾ ਜਿਹਾ ਤਰੇੜ ਆਈ, ਉਹਨਾਂ ਨੇ ਬਦਲਾ ਦਿੱਤਾ। ਇੱਕ ਉਹ ਥੱਲੇ ਹੋਰ ਪਿਆ, ਕਹਿੰਦੇ ਅੱਜ ਤੀਜਾ ਸ਼ੀਸ਼ਾ ਬਦਲਣ ਲੱਗੇ ਆ। ਆਹ ਦੇਖੋ ਕਿੰਨੇ ਸ਼ੀਸ਼ੇ ਪਏ ਹੋਏ ਆ, ਸਾਰੇ ਜਿਹੜੇ ਟੁੱਟੇ ਹੋਏ ਸ਼ੀਸ਼ੇ ਇੱਥੇ ਲਾਹ ਲਾ ਕੇ ਸਾਰੇ ਸ਼ੀਸ਼ੇ ਹੀ ਬਦਲੇ ਜਾਂਦੇ ਗੱਡੀਆਂ ਦੇ। ਟਾਇਰ ਦੇ ਉੱਤੇ ਲਿਆ ਕੇ ਰੱਖਣਾ।
ਟਾਇਰ ਆ ਗਿਆ ਸ਼ੀਸ਼ਾ।
ਇਹਦਾ ਹੀ ਕਰੇਗਾ, ਇਹਦਾ ਹੀ ਕਰਨਾ।
ਇੱਥੇ ਸ਼ੀਸ਼ਾ ਰੱਖਣਾ ਜੇ।
ਸ਼ੀਸ਼ਾ ਰੱਖਣਾ ਇਹਦੇ?
ਹਾਂਜੀ।
ਠੀਕ, ਠੀਕ ਹੈ। ਸ਼ੀਸ਼ਾ ਵੀ ਆ ਗਿਆ ਜਿਹੜਾ ਹੁਣ ਆਪਾਂ ਨੇ ਫਿੱਟ ਕਰਾਉਣਾ। ਕਾਫੀ ਟਾਈਮ, ਤਕਰੀਬਨ ਅੱਧਾ ਘੰਟਾ ਲੱਗ ਗਿਆ ਆਪਾਂ ਨੂੰ ਸ਼ੀਸ਼ੇ ਦੀ ਵੇਟ ਕਰਦੇ ਹਾਂ। ਇਹ ਸ਼ੀਸ਼ਾ ਆਇਆ, ਸ਼ਾਈਨਿੰਗ ਸ਼ੂਨਿੰਗ ਤਾਂ ਪੂਰੀ ਹੈ।
ਤਿੰਨ ਲੇਅਰਾਂ ਆ ਗਈਆਂ।
ਤਿੰਨ ਲੇਅਰਾਂ ਨੇ?
ਹਾਂ, ਇੱਕ, ਦੋ, ਤਿੰਨ।
ਠੀਕ ਹੈ।
ਵਿੱਚ ਪਲਾਸਟਿਕ ਹੁੰਦਾ ਆ, ਉੱਤੇ ਦੋ ਕੱਚ ਹੁੰਦੇ ਆ।
ਠੀਕ
ਤੇ ਉਹ ਆਪਣੇ ਵਾਲਾ ਵੀ ਝਾਤੀ ਮਾਰ ਕੇ ਉਹ ਸਾਹਮਣੇ ਖੁੱਲ੍ਹਾ ਜੋ।
ਉਹਨਾਂ ਤਾਂ ਅੱਗੇ ਵੀ ਪਾਇਆ ਨਾ।
ਠੀਕ ਆ ਨਾ, ਸਮਝ ਆ ਵੇਖੋ।
ਆ ਵਿੱਚ ਕੀ ਹੈਗਾ?
ਇਹ ਭਾਜੀ ਲੈਮੀਨੇਸ਼ਨ ਦਾ ਨਾ ਜਿਹੜਾ ਲਿਫਾਫਾ ਹੁੰਦਾ ਵਿੱਚ, ਇਹ ਉਹ ਆ। ਆਹ ਦੇਖੋ, ਆਹ ਸਾਈ ਦਾ ਮਾਰਕਾ ਲੱਗਾ, ਜਿਹੜਾ ਕੰਪਨੀ ਨੂੰ ਲੱਗ ਕੇ ਹੁੰਦਾ, ਸਾਈ ਦਾ ਆਉਣਾ ਇਹ।
ਠੀਕ ਹੈ।
ਠੀਕ ਆ, ਹਾਂਜੀ।
ਬਾਈ ਕਹਿੰਦਾ ਵੀ ਓਰੀਜਨਲ ਸ਼ੀਸ਼ਾ। ਕੀ ਚੀਜ਼ ਹੁੰਦੀ ਵੀਰੇ?
ਇਹ ਭਾਈ ਸਿਲੀਕੋਨ ਹੁੰਦੀ ਹੈ।
ਸਿਲੀਕੋਨ ਹੁੰਦੀ ਹੈ?
ਹਾਂਜੀ।
ਇਹ ਵਾਈਟ ਕਲਰ 'ਚ ਵੀ ਆਉਂਦੀ ਹੈ?
ਵਾਈਟ 'ਚ ਭਾਜੀ ਦੇਸੀ ਹੁੰਦੀ ਉਹ।
ਅੱਛਾ, ਉਹ ਦੇਸੀ ਹੁੰਦੀ ਹੈ।
ਹਾਂਜੀ, ਉਹ ਘਰਾਂ ਦੇ ਸ਼ੀਸ਼ੇ ਜਿਹੜੇ ਜੁੜਦੇ ਵੀਰ ਜੀ ਉਹ।
ਜਿਹੜੇ ਘਰਾਂ ਦੇ ਜੁੜਦੇ?
ਹਾਂਜੀ, ਘਰਾਂ ਜੁੜਦੇ ਆ।
ਠੀਕ, ਠੀਕ।
ਇਹ ਗੱਡੀਆਂ ਵਾਲੀ ਹੁੰਦੀ ਭਾਜੀ।
ਆਹ ਪੂਰੀ ਲੇਅਰ ਜਿਹੜੀ ਇਹਦੀ ਸਿਲੀਕੋਨ ਦੀ ਬਣ ਜਾਣੀ।
ਹਾਂਜੀ। ਇਹ ਰਬੜ ਹੀ ਬਣ ਜਾਂਦੀ ਆ ਭਾਜੀ।
ਅੱਛਾ, ਰਬੜ ਬਣ ਜੂਗੀ, ਪਾਣੀ ਤਾਂ ਨਹੀਂ ਜਾਣ ਦਾ ਕੋਈ ਚਾਂਸ?
20 ਮਿੰਟਾਂ ਵਾਲੀ ਆ, 20 ਮਿੰਟਾਂ ਚ ਓਕੇ ਹੋ ਜਾਂਦਾ ਸ਼ੀਸ਼ਾ।
ਠੀਕ।
ਜਿਹੜੇ ਪਹਿਲੇ ਜ਼ਮਾਨੇ 'ਚ ਨਾ ਬੰਨ੍ਹ ਕੇ ਰੱਖਣਾ ਪੈਂਦਾ ਸੀ ਸ਼ੀਸ਼ਾ, ਉਹ ਲਿਕੁਇਡ ਆਉਂਦੀ ਸੀ।
ਹਾਂ, ਹਾਂ।
ਠੀਕ ਆ, ਇਹਨੂੰ ਹਵਾ ਪੈਣ ਦੀ ਗੱਲ ਹੁੰਦੀ ਆ, ਆਪਾਂ ਆਪਣਾ, ਤੁਸੀਂ 20 ਮਿੰਟ ਛੱਡ ਦਿਓ, ਇਹਨੇ ਪੂਰੀ ਰਬੜ ਬਣ ਜਾਣਾ।
ਅੱਛਾ, ਰਬੜ ਬਣ ਜਾਏਗੀ। ਜਿਵੇਂ ਹੁਣ ਲਾਈਨ ਬਣਦੀ ਵੀ ਪੂਰੀ ਰਬੜ ਬਣ ਜਾਏਗੀ ਤੇ ਉਧਰਲੇ ਬੰਨੇ ਵੀ ਸਿਲੀਕੋਨ ਜਿਹੜੀ ਹੈ ਉਹ ਗੰਨ ਦੇ ਨਾਲ ਭਰੀ ਜਾਂਦੇ ਆ ਪੂਰੀ। ਇਹ 20 ਮਿੰਟ ਦੇ ਵਿੱਚ ਸੈੱਟ ਹੋ ਜਾਣੀ ਪੂਰੀ?
ਹਾਂਜੀ ਭਾਜੀ, 20 ਮਿੰਟ ਬਾਅਦ ਓਕੇ ਹੋ ਜਾਂਦਾ ਜੀ।
ਠੀਕ ਹੈ। ਉਹ ਸ਼ੀਸ਼ਾ ਇਹ ਚੱਕ ਕੇ ਲਈ ਆਉਂਦੇ ਆ, ਇਹਨੂੰ ਉੱਪਰ ਰੱਖ ਕੇ ਫਿੱਟ ਕਰ ਦੇਣਾ। ਲਿਆਓ ਜੀ। ਲਓ ਜੀ, ਪੂਰੀ ਪ੍ਰੋਪਰ ਸੈਟਿੰਗ ਹੈ। ਪੂਰਾ ਮੇਰਾ ਵੀਰ ਜੜ ਦਿਆ ਜੇ ਕੋਕੇ। ਵੀਡੀਓ ਵੇਖਦੀ ਬੜੀ ਦੂਰ ਜਾਣੀ ਵੀਡੀਓ। ਬਾਈਆਂ ਨੇ ਰੱਖ ਦਿੱਤਾ ਉੱਪਰ, ਪ੍ਰੋਪਰ ਸੈਟਿੰਗ ਹੋ ਗਈ।
ਮੈਂ ਕੋਈ ਜੱਜ ਵੀ ਨਹੀਂ ਕਰੂ ਸ਼ੀਸ਼ਾ ਬਾਹਰ।
ਚਲੋ, ਇਹਦਾ ਫਾਇਦਾ ਹੁੰਦਾ ਚੰਗੇ ਕਾਰੀਗਰ ਦਾ।
ਹੋ ਗਿਆ? ਇੰਨੀ ਜਲਦੀ ਹੋ ਗਿਆ ਫਿੱਟ? ਲਓ ਜੀ, ਬੰਪਰ ਵੀ ਸੈੱਟ ਕਰਤਾ।
ਜਿੰਨਾ ਮਰਜ਼ੀ ਚਲਾ।
ਮੈਂ ਇੱਧਰ ਰਾਜੂ ਨੇ ਪੱਕੇ ਜੜ ਤੇ ਕੋਕੇ। ਆਹ ਤੇ ਹਿਲਦਾ ਪਿਆ ਅੰਦਰੋਂ।
ਕਿਹੜਾ?
ਹਾਂ, ਇਹਨੂੰ ਵੀ ਕਰਦੇ।
ਇਹ ਤਾਂ ਫਟਾ ਹੈ ਨਾ।
ਫਟਾ, ਜੋੜ ਦੇ ਇਹਨੂੰ ਵੀ। ਹਾਂਜੀ, ਹਾਂਜੀ।
ਠੀਕ ਆ, ਉਹਨਾਂ ਦੇ ਇੱਥੋਂ ਪਤਾ ਲੱਗਦਾ ਪਿਆ ਵੀ ਸ਼ੀਸ਼ਾ ਪਿਆ ਹੈ।
ਠੀਕ ਹੈ।
ਠੀਕ ਹੈ, ਸਿਲੀਕੋਨ ਬਾਹਰ ਆ ਜਾਂਦੀ ਹੈ।
ਠੀਕ ਹੈ।
ਤੇ ਆ ਦੇਖੋ, ਸਾਡੇ ਕੋਲ ਜੱਜਮੈਂਟ ਵਿੱਚ ਵੀ ਇੱਥੇ ਆ ਚੀਜ਼ ਦੀ ਵੀਡੀਓ ਮਾਰ ਕੇ ਦਿਖਾ ਦਿਓ।
ਹਾਂ, ਬਿਲਕੁਲ ਇਹ ਨਾਲ ਹੀ ਜੁੜ ਗਿਆ ਹੈਗਾ।
ਹਾਂਜੀ, ਕੋਈ ਬਾਹਰ ਨਹੀਂ ਸਿਲੀਕੋਨ, ਕੋਈ ਪਾਣੀ ਲੀਕੇਜ ਨਹੀਂ ਹੋਊਗਾ।
ਠੀਕ, ਠੀਕ ਹੈ। ਇਹ ਪ੍ਰੋਪਰ ਜਦੋਂ ਹੁਣ ਬਾਰਿਸ਼ ਬੁਰਸ਼ ਦਾ ਪਾਣੀ ਉਹ ਸਾਰਾ ਸਾਈਡਾਂ ਤੋਂ ਬਾਹਰ ਨਿਕਲ ਜਾਊਗਾ, ਵਿੱਚ ਨਹੀਂ ਜਾਊਗਾ। ਚਲੋ, ਫਿਟਿੰਗ ਹੋ ਗਈ ਇਹਦੀ। ਹੁਣ ਜਿਹੜੇ ਪਾਰਟ ਇਹਦੇ ਉਤਾਰੇ ਸੀ, ਉਹਨਾਂ ਨੂੰ ਹੁਣ ਇਹ ਫਿੱਟ ਕਰਨਗੇ ਹੌਲੀ ਹੌਲੀ।
ਹੁਣ ਤੁਹਾਨੂੰ ਦੱਸਦੇ ਹਾਂ ਵੀ ਇਸ ਸ਼ੀਸ਼ੇ ਤੇ ਆਪਣਾ ਕਿੰਨਾ ਖਰਚਾ ਆਇਆ। ਏਜੰਸੀ 'ਚੋਂ ਆਪਾਂ ਪਤਾ ਕੀਤਾ ਤੇ ਉਹਨਾਂ ਨੇ ਲੇਬਰ ਪਾ ਕੇ ਤੇ ਆਪਾਂ ਨੂੰ 10,000 ਰੁਪਏ ਦਾ ਖਰਚਾ ਦੱਸਿਆ ਸੀਗਾ, ਪਰ ਇੱਥੇ ਆਪਾਂ ਨੂੰ ਇਹ ਸ਼ੀਸ਼ਾ ਵਿਦ ਲੇਬਰ ਸਾਰਾ ਕੁਝ ਫਿੱਟ ਕਰਕੇ ਤੇ ਆਪਾਂ ਨੂੰ ਪਿਆ 5800 ਰੁਪਏ ਦਾ। ਇੰਨਾ ਜ਼ਿਆਦਾ।